ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਦੀ ਅੱਜ ਆਪਾਂ ਗੱਲ ਕਰਨੀ ਹੈ ਕਿ ਕੁਦਰਤ ਦਾ ਕਹਿਰ ਹੋਇਆ ਹੈ, ਬਹੁਤ ਹੀ ਵੱਡਾ ਸੰਕਟ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਉੱਪਰ ਮੰਡਰਾ ਰਿਹਾ। ਤੇ ਆਪਾਂ ਅਰਦਾਸ ਕਰਦੇ ਆ, ਸਾਰਿਆਂ ਨੇ ਮਿਲ ਜੁਲ ਕੇ ਇਹੀ ਅਰਦਾਸ ਕਰਨੀ ਹੈ ਕਿ ਰੱਬਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਕਿਉਂਕਿ ਇਸ ਧਰਤੀ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਤੇ ਔਰ ਇਸ ਧਰਤੀ ਦੇ ਲਈ ਆਪਾਂ ਅਰਦਾਸ ਕਰਨੀ ਆ। ਸੋ ਕਿਹੜੀ ਕਿਹੜੀ ਜਗ੍ਹਾ ਤੇ ਕੀ ਕੀ ਪ੍ਰੋਬਲਮਸ ਆ ਰਹੀ ਆ, ਕਿਹੜੀਆਂ ਵਾਰਨਿੰਗਾਂ ਤੁਹਾਨੂੰ ਸ਼ੋਅ ਹੋ ਰਹੀਆਂ, ਸੋ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਔਰ ਇੱਕ ਭਰਾ ਦਾ ਕਾਰਡ ਵੀ ਰਿਸੀਵ ਹੋਇਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਬਹੁਤ ਭਰਾ ਐਦਾਂ ਦੇ ਜਿਹੜੇ ਨੈਗੇਟਿਵ ਕਮੈਂਟ ਕਰਦੇ ਆ ਜਦੋਂ ਕੋਈ ਐਦਾਂ ਦੀ ਆਫਤ ਵਾਲੀ ਕੋਈ ਵੀਡੀਓ ਅਪਲੋਡ ਕਰਦਾ, ਚਾਹੇ ਉਹ ਟਿਕਟੌਕ ਤੇ ਹੋਵੇ ਜਾਂ ਕਿਤੇ ਸੋਸ਼ਲ ਮੀਡੀਆ ਤੇ ਹੋਵੇ। ਅਸੀਂ ਮੰਨਦੇ ਆ ਕਿ ਤੁਹਾਡਾ ਵਾਕਈ ਹੀ ਦਰਦ ਹੈਗਾ ਕਿ ਤੁਹਾਨੂੰ ਕਾਰਡ ਨਹੀਂ ਦਿੱਤੇ ਐਦਾਂ ਦੀ ਕੋਈ ਆਈਮਾ ਦੇ ਵੱਲੋਂ ਜਾਂ ਕੁਝ ਵੀ ਐਦਾਂ ਦੀ ਕੋਈ ਰੂਲ ਰੈਗੂਲੇਸ਼ਨ ਦੀ ਵਜ੍ਹਾ ਤੋਂ ਕਾਰਡ ਅਟਕੇ ਆ, ਕੋਈ ਪ੍ਰੋਬਲਮ ਆ ਰਹੀ ਆ, ਤਾਂ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਸਾਰਿਆਂ ਦੇ ਲਈ ਇਦਾਂ ਦੇ ਨੈਗੇਟਿਵ ਕਮੈਂਟ ਕਰੀਏ ਤੇ ਜਿਹਦੀ ਵਜ੍ਹਾ ਤੋਂ ਇਹਨਾਂ ਲੋਕਾਂ ਨੂੰ ਮੌਕਾ ਮਿਲੇ ਆਪਾਂ ਨੂੰ ਕੋਸਣ ਦਾ, ਕਿਉਂਕਿ ਇਹ ਟਾਈਮ ਹੁੰਦਾ ਇੱਕ ਦੂਜੇ ਦੀ ਹੈਲਪ ਕਰਨ ਦਾ। ਸੋ ਇਹਦੇ ਬਾਰੇ ਸੋਚੋ ਤੇ ਇਹ ਗਲਤੀਆਂ ਨਾ ਕਰੋ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ, ਇੱਕ ਭਰਾ ਦਾ ਕਮੈਂਟ ਆਇਆ ਹੋਇਆ, ਕਾਰਡ ਰਿਸੀਵ ਹੋਇਆ। ਇਸ ਮੇਰੇ ਭਰਾ ਦੇ ਜਨਵਰੀ ਦੇ ਫਿੰਗਰ ਹੋਏ ਸੀਗੇ 2025 ਦੇ ਵਿੱਚ। ਫਿਰ ਮੇਰੇ ਭਰਾ ਨੂੰ ਮਈ ਦੇ ਵਿੱਚ ਜਾ ਕੇ ਇੱਕ ਫਾਲਤਾ ਰਿਸੀਵ ਹੁੰਦਾ PCC ਦਾ, ਔਰ ਇਸ ਭਰਾ ਨੇ PCC ਦਾ ਫਾਲਤਾ ਵੀ ਸਬਮਿਟ ਕੀਤਾ। ਉਸੀ ਵੀਕ ਦੇ ਵਿੱਚ, ਇੱਕ ਵੀਕ ਦੇ ਵਿੱਚ ਵਿੱਚ ਫਾਲਤਾ ਸਬਮਿਟ ਕਰ ਦਿੱਤਾ। ਉਸ ਤੋਂ ਬਾਅਦ ਕੋਈ ਵੀ ਅਪਡੇਟ ਨਹੀਂ ਸੀ ਆ ਰਹੀ ਵੀਰ ਨੂੰ, ਔਰ ਫਿਰ ਜਨਵਰੀ ਦੇ ਵਿੱਚ ਜਾ ਕੇ ਵੀਰ ਦਾ ਕੇਸ ਅਪਰੂਵ ਹੋਇਆ ਔਰ ਜਨਵਰੀ ਦੇ ਵਿੱਚ ਅਪਰੂਵ ਹੋਣ ਤੋਂ ਬਾਅਦ ਫਰਵਰੀ ਦੇ ਵਿੱਚ ਕਾਰਡ ਰਿਸੀਵ ਹੋ ਗਿਆ। ਸੋ ਇਹ ਇੱਕ ਬਹੁਤ ਹੀ ਵਧੀਆ ਤੇ ਪੋਜ਼ਿਟਿਵ ਨਿਊਜ਼ ਆ, ਕਿਉਂਕਿ ਕੰਟੀਨਿਊ ਕਾਰਡਸ ਆ ਰਹੇ ਆ, ਰੈਗੂਲਰ ਮੈਨੂੰ ਮੈਸੇਜ ਵੀ ਆ ਰਿਹਾ, ਲੋਕ ਪਰਸਨਲੀ ਕਮੈਂਟ ਵੀ ਕਰ ਰਹੇ ਆ ਤੇ ਹੋਰ ਪਾਸੇ ਵੀ ਸੋਸ਼ਲ ਮੀਡੀਆ ਦੇ ਉੱਪਰ ਦੇਖਦਾ ਹੀ ਰਹਿੰਦਾ, ਲੋਕਾਂ ਦੇ ਕਮੈਂਟਸ ਆਏ ਹੁੰਦੇ ਆ, ਕਿਤੇ ਨਾ ਕਿਤੇ ਕਮੈਂਟ ਅਪ ਰਿਸੀਵ ਹੋ ਰਿਹਾ ਲੋਕਾਂ ਨੂੰ। ਸੋ ਇਹ ਬਹੁਤ ਹੀ ਪੋਜ਼ਿਟਿਵ ਨਿਊਜ਼ ਆ ਤੇ ਉਹ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਅਗਰ ਤੁਹਾਡੇ ਨਾਲ ਵੀ ਕੁਝ ਵੀ ਇਦਾਂ ਦੀ ਅਪਡੇਟ ਆਉਂਦੀ ਹੈ, ਤੁਸੀਂ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਲੋਕਾਂ ਨੂੰ ਅਪਡੇਟ ਮਿਲ ਸਕੇ। ਤੇ ਬਾਕੀ ਇਦਾਂ ਦੇ ਨੈਗੇਟਿਵ ਕਮੈਂਟ ਵੀ ਨਾ ਕਰਿਆ ਕਰੋ, ਪੋਜ਼ਿਟਿਵ ਕਮੈਂਟ ਕਰਿਆ ਕਰੋ ਕਿ ਹਾਂ ਜੀ ਕੋਈ ਗੱਲ ਨਹੀਂ, ਤੁਹਾਡਾ ਵੀ ਕਾਰਡ ਆ ਜਾਏਗਾ। ਕਿਉਂਕਿ ਹੁਣ ਜੋ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਵਿੱਚ ਹੋ ਰਿਹਾ ਹੈ, ਉਹ ਕੁਦਰਤ ਦਾ ਸੰਕਟ ਆ, ਕੁਦਰਤ ਦਾ ਕਹਿਰ ਐਡਾ ਵੱਡਾ ਹੋਇਆ ਕਿ 1200 ਲੋਕਾਂ ਨੂੰ ਆਪਣੇ ਘਰ ਛੱਡਣੇ ਪੈ ਗਿਆ। ਨਿਊਜ਼ ਲੱਗੀ ਹੋਈ ਹੈ, ਤੁਸੀਂ ਦੇਖ ਵੀ ਸਕਦੇ ਆ, 1200 ਲੋਕਾਂ ਨੂੰ ਆਪਣੇ ਘਰ ਛੱਡਣੇ ਪੈ ਗਿਆ। ਔਰ ਅੱਜ ਫਿਰ ਤੋਂ ਵੱਡੀ ਚੇਤਾਵਨੀ ਦਿੱਤੀ ਹੋਈ ਹੈ ਵੈਦਰ ਦੇ ਵੱਲੋਂ ਕਿ ਤੁਸੀਂ ਆਪਣੇ ਲੋਕਾਂ ਨੇ ਘਰੇ ਹੀ ਰਹਿਣਾ, ਬਾਹਰ ਨਹੀਂ ਜਾਣਾ, ਕਿਉਂਕਿ ਬਹੁਤ ਤੇਜ਼ ਤੂਫਾਨ ਤੇ ਬਾਰਿਸ਼ ਆਵੇਗੀ ਤੇ ਜਿਹਦੇ ਨਾਲ ਹੜ੍ਹ ਦੀ ਚੇਤਾਵਨੀ ਤੱਕ ਆਈ ਹੋਈ ਆ। ਸੋ ਸਾਰੇ ਭਰਾਵਾਂ ਨੂੰ, ਜਿੰਨੇ ਆਪਣੇ ਇਮੀਗ੍ਰਾਂਟਸ ਆ, ਜਿਨ੍ਹਾਂ ਨੂੰ ਇਹ ਗੱਲ ਸਮਝ ਲੱਗਦੀ ਆ, ਸੋ ਮੇਰੇ ਵੀਰ ਤੁਸੀਂ ਆਪਣੇ ਘਰਾਂ ਦੇ ਵਿੱਚ ਹੀ ਰਹਿਣਾ। ਅਗਰ ਹੋ ਸਕੇ ਤਾਂ ਆਪਣੇ ਕੋਲ ਕੈਸ਼ ਨਗਦੀ ਜ਼ਰੂਰ ਰੱਖਿਓ, ਕਿਉਂਕਿ ਜਦੋਂ ਕੁਝ ਵੀ ਇਦਾਂ ਦੀ ਆਫਤ ਆਉਂਦੀ ਹੈ ਤਾਂ ਉਸ ਟਾਈਮ ਦੇ ਉੱਪਰ ਆਨਲਾਈਨ ਬੈਂਕਿੰਗ ਬਿਲਕੁਲ ਕਿਸੇ ਦੇ ਕੰਮ ਨਹੀਂ ਆਉਂਦੀ। ਬੇਸ਼ੱਕ ਤੁਹਾਡੇ ਅਕਾਊਂਟ ਦੇ ਵਿੱਚ ਲੱਖਾਂ ਹੀ ਪੈਸੇ ਜਾਂ ਲੱਖਾਂ ਹੀ ਯੂਰੋ ਪਏ ਹੋਣ, ਪਰ ਉਹ ਕੰਮ ਨਹੀਂ ਆਉਂਦੇ। ਤੁਸੀਂ ਆਪਣੇ ਕੋਲ ਨਗਦੀ ਜ਼ਰੂਰ ਰੱਖਿਓ ਤਾਂ ਕਿ ਤੁਹਾਨੂੰ ਮੌਕੇ ਦੇ ਉੱਪਰ ਅਗਰ ਤੁਹਾਨੂੰ ਕੋਈ ਐਮਰਜੈਂਸੀ ਆਵੇ ਤਾਂ ਤੁਹਾਡੇ ਕੰਮ ਆ ਸਕੇ।
ਕਿਉਂਕਿ ਇਹ ਗੱਲਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸ ਟਾਈਮ ਦੇ ਉੱਪਰ ਕੁਦਰਤ ਦਾ ਕੁਝ ਨਹੀਂ ਪਤਾ ਚੱਲਦਾ ਹੁੰਦਾ ਕਦੋਂ ਕੀ ਹੋ ਜਾਵੇ। ਸੋ ਸਾਰੇ ਮੇਰੇ ਭਰਾਵਾਂ ਨੇ ਆਪਣਾ ਹੀ ਤੇ ਆਪਣੇ ਨਾਲਦਿਆਂ ਦੀ ਹੈਲਪ ਕਰਨੀ ਹੈ ਤੇ ਸਹਾਇਤਾ ਕਰਨੀ ਹੈ ਤੇ ਇਦਾਂ ਦੀਆਂ ਗੱਲਾਂ ਤੋਂ ਬਚ ਕੇ ਰਹਿਣਾ ਕਿ ਕੋਈ ਅਣਹੋਣੀ ਹੋ ਜਾਵੇ। ਹਜੇ ਤੱਕ ਹੋਈ ਨਹੀਂ, ਰੱਬਾ ਬਚਾ ਕੇ ਰੱਖੀ ਆਪਣੇ ਭਰਾਵਾਂ ਨੂੰ, ਜਿੰਨੇ ਇੱਥੇ ਆਏ ਹੋਏ ਆ, ਮਾਵਾਂ ਦੇ ਪੁੱਤ ਕਮਾਉਣ ਆਏ ਹੋਏ ਆ, ਸੋ ਉਹਨਾਂ ਸਾਰਿਆਂ ਦਾ ਭਲਾ ਕਰੀ। ਤੇ ਬਾਕੀ ਮੈਂ ਫਿਰ ਅਰਦਾਸ ਕਰਦਾ ਕਿ ਰੱਬਾ ਪੁਰਤਗਾਲ ਦੀ ਧਰਤੀ ਨੇ ਬਹੁਤ ਕੁਝ ਦਿੱਤਾ, ਬਹੁਤ ਮਾਵਾਂ ਦੇ ਪੁੱਤ ਸਾਂਭੇ ਆ, ਸੋ ਇਹਦਾ ਭਲਾ ਕਰੀ, ਕੁਝ ਇਦਾਂ ਦੀ ਹੋਣੀ ਤੋਂ ਬਚਾ ਲਵੀਂ। ਤੇ ਦੂਜੀ ਗੱਲ, ਇੱਕ ਮੈਂ ਪਹਿਲਾਂ ਵੀ ਰਿਕੁਐਸਟ ਕੀਤੀ ਸੀ ਭਰਾਵਾਂ ਨੂੰ ਕਿ ਮੇਰਾ ਵੀਰ ਇਦਾਂ ਦੇ ਕਮੈਂਟ ਨਾ ਕਰਿਆ ਕਰੋ। ਮੈਂ ਬਹੁਤ ਕਮੈਂਟ ਇਦਾਂ ਦੇ ਦੇਖਦਾ ਕਿ ਜਿਹੜੇ ਵਾਕਈ ਹੀ ਇਹ ਕਮੈਂਟ ਕਰਦੇ ਆ ਕਿ ਵਧੀਆ ਇਦਾਂ ਹੀ ਹੋਣਾ ਚਾਹੀਦਾ, ਇਹਨਾਂ ਨੇ ਸਾਡੇ ਕਾਰਡ ਨਹੀਂ ਦਿੱਤੇ, ਇਹਨਾਂ ਨੇ ਸਾਨੂੰ ਪਰੇਸ਼ਾਨ ਕੀਤਾ। ਸੋ ਮੇਰਾ ਵੀਰ, ਉਹ ਲੋਕਾਂ ਨੇ ਕਿਸੇ ਨਾਲ ਕੁਝ ਨਹੀਂ ਕੀਤਾ ਜਿਹੜੇ ਖੁਦ ਵਿਚਾਰੇ ਇੱਥੇ ਕੰਮਕਾਰ ਕਰਕੇ ਰੋਟੀ ਖਾਂਦੇ ਆ। ਇਹ ਸਰਕਾਰਾਂ ਜਾਂ ਇਹ ਆਈਮਾ ਦੇ ਅਦਾਰੇ, ਔਰ ਵੈਸੇ ਵੀ ਤੁਹਾਨੂੰ ਆਪਾਂ ਇੱਕ ਹੋਰ ਤੁਹਾਨੂੰ ਇੱਕ ਸਾਰਿਆਂ ਦੇ ਤੁਹਾਡੇ ਮਤਲਬ ਦੀ ਗੱਲ ਦੱਸ ਦਈਏ, ਇਹਨਾਂ ਨੇ ਆਪਾਂ ਨੂੰ ਚਿੱਠੀਆਂ ਦੇ ਕੇ ਨਹੀਂ ਬੁਲਾਇਆ ਸੀ ਕਿ ਸਾਡੀ ਕੰਟਰੀ ਦੇ ਵਿੱਚ ਆ ਜਾਓ। ਆਪਾਂ ਖੁਦ ਇੱਥੇ ਬਾਰਡਰਾਂ 'ਚੋਂ ਕ੍ਰਾਸ ਕਰ ਕਰਕੇ ਇੱਥੇ ਪਹੁੰਚੇ ਸੀਗੇ, ਕਿਉਂਕਿ ਆਪਾਂ ਨੂੰ ਕੋਈ ਹੋਰ ਝੱਲਦਾ ਨਹੀਂ ਸੀਗੇ। ਸਿਰਫ ਸਿਰਫ ਇਹੀ ਇੱਕ ਧਰਤੀ ਸੀ ਜਿਹਨੇ ਆਪਾਂ ਨੂੰ ਰਹਿਣ ਦਾ, ਕੰਮ ਕਰਨ ਦਾ ਮੌਕਾ ਦਿੱਤਾ। ਹੋਰ ਬਾਕੀ ਕੰਟਰੀਆਂ ਤੁਹਾਨੂੰ ਪਤਾ ਹੈ ਚੁੱਕ ਕੇ ਜੇਲ੍ਹਾਂ 'ਚ ਮਾਰਦੀਆਂ ਅਗਰ ਤੁਹਾਡੇ ਕੋਲ ਡਾਕੂਮੈਂਟ ਨਹੀਂ, ਪਰ ਇਸ ਕੰਟਰੀ ਨੇ ਤੁਹਾਨੂੰ ਆ ਕੇ ਰਹਿਣ ਦਾ ਇੱਥੇ ਹੱਕ ਦਿੱਤਾ, ਤੁਹਾਡੇ ਅਕਾਊਂਟ ਖੁੱਲੇ, ਤੁਹਾਨੂੰ ਘਰ ਮਿਲੇ, ਤੁਹਾਨੂੰ ਕੰਮ ਮਿਲੇ। ਹਾਲਾਂਕਿ ਤੁਹਾਨੂੰ ਕਾਰਡ ਨਹੀਂ ਮਿਲੇ, ਉਸ ਲਈ ਸਾਰੇ ਹੀ ਅਫਸੋਸ ਕਰਦੇ, ਬਹੁਤ ਲੋਕ ਫਸੇ ਬੈਠੇ ਆ, ਬਹੁਤ ਲੋਕਾਂ ਨੂੰ ਕਾਰਡ ਨਹੀਂ ਮਿਲੇ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਸਾਰਿਆਂ ਨੂੰ ਕੋਸਣ ਲੱਗ ਜਾਓ। ਤੇ ਇਹਦੀ ਤੁਹਾਡੇ ਕਮੈਂਟ ਲੋਕ ਦੇਖਦੇ ਆ, ਇੱਥੇ ਤੁਹਾਡੇ ਕੋਲ ਲੋਕ ਚੈੱਕ ਕਰਦੇ ਆ, ਤੁਹਾਡਾ ਇੱਕ ਦਾ ਕਮੈਂਟ ਕੀਤਾ ਹੋਇਆ ਸਾਰੀ ਕਮਿਊਨਿਟੀ ਨੂੰ ਬਦਨਾਮ ਕਰ ਦੇਗਾ। ਸੋ ਇਸ ਤਰ੍ਹਾਂ ਦੀਆਂ ਗਲਤੀਆਂ ਨਾ ਕਰੋ ਮੇਰਾ ਵੀਰ, ਚੜ੍ਹਦੀ ਕਲਾ 'ਚ ਰਿਹਾ ਕਰੋ। ਆਪਾਂ ਹੈ ਹੀ ਪੰਜਾਬੀ ਇਸ ਤਰ੍ਹਾਂ ਦੇ ਆ ਕਿ ਆਪਾਂ ਸਭ ਦੀ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਸੋ ਤੁਸੀਂ ਇਦਾਂ ਦੇ ਕਮੈਂਟ ਨਾ ਕਰਿਆ ਕਰੋ ਮੇਰਾ ਵੀਰ, ਚੜ੍ਹਦੀ ਕਲਾ 'ਚ ਰਿਹਾ ਕਰੋ, ਤੁਹਾਡੀ ਵੀ ਬਹੁਤ ਜਲਦ ਰੱਬ ਸੁਣੇਗਾ। I hope ਸਮਝ ਗਏ ਹੋਵੋਗੇ। ਫਿਰ ਵੀ ਅਗਰ ਇਸ ਦੇ ਬਾਰੇ ਕੁਝ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਈ ਤਾਂ ਜਰੂਰ ਤੁਸੀਂ ਕਮੈਂਟ ਕਰਕੇ ਦੱਸਿਓ, ਔਰ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।